ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 9। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਿਓ ਜਿਵੇਂ ਤੁਸੀਂ ਇਸ ਚੈਨਲ ਨੂੰ ਕਰ ਰਹੇ ਹੋ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਵਧੀਆ ਹੈ ਜੀ। ਇੱਕ ਕਾਪੀ ਤੇ ਇੱਕ ਪੈਨ ਲੈ ਲਿਓ, ਜੋ ਚੀਜ਼ਾਂ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਉਹਨਾਂ ਨੂੰ ਨੋਟ ਕਰ ਲਿਓ, ਲਿਖ ਲਿਓ, ਤੇ ਜੇ ਤੁਸੀਂ ਉਹ ਚੀਜ਼ਾਂ ਉਸੇ ਤਰੀਕੇ ਨਾਲ ਕਰਨੀਆਂ ਸ਼ੁਰੂ ਕਰਤੀਆਂ, ਉਸੇ ਤਰੀਕੇ ਨਾਲ ਫੋਲੋ ਕਰਨੀਆਂ ਸ਼ੁਰੂ ਕਰਤੀਆਂ, ਮੈਂ ਤੁਹਾਨੂੰ ਗਰੰਟੀ ਦਿੰਦੀ ਹਾਂ ਤੁਹਾਡੀ ਜ਼ਿੰਦਗੀ ਬਦਲ ਜਾਊਗੀ, ਤੁਹਾਡੀ ਜ਼ਿੰਦਗੀ ਦੀ ਹਰ ਮੁਸ਼ਕਿਲ, ਹਰ ਰੁਕਾਵਟ ਦੂਰ ਹੋ ਜਾਊਗੀ, ਤੁਹਾਡੀ tension, ਤੁਹਾਡੀ ਜੋ ਵੀ ਸਿਹਤ ਦੇ ਸੰਬੰਧਿਤ ਪ੍ਰੋਬਲਮ ਆ ਸਭ ਖਤਮ ਹੋ ਜਾਊਗੀ। ਸੋ ਉਹਦੇ ਲਈ ਤੁਹਾਨੂੰ ਕੀ ਕਰਨਾ ਪਊਗਾ, ਵੀਡੀਓ ਐਂਡ ਤੱਕ ਜ਼ਰੂਰ ਦੇਖਣੀ ਪਊਗੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਫਾਇਦਾ ਹੋ ਸਕੇ ਤੇ ਕਿਸੇ ਹੋਰ ਦਾ ਵੀ ਭਲਾ ਹੋਵੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਹੁਣ ਆਪਾਂ ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਜੀ ਇੱਕ ਗੱਲ ਜ਼ਰੂਰ ਕਰਾਂਗੇ। ਉਹ ਗੱਲ ਇਸ ਬਾਰੇ ਆ ਵੀ ਜੋ ਚੀਜ਼ ਆਪਾਂ ਲਿਖਣ ਲੱਗੇ ਆ ਤੇ ਬੋਲਣੀ ਸ਼ੁਰੂ ਕਰਨੀ ਆ, ਇਹਦੇ ਨਾਲ ਕੀ ਸਾਡੀ ਜ਼ਿੰਦਗੀ 'ਚ ਬਦਲੇਗਾ, ਕੀ ਇਹਦਾ ਅਸਰ ਹੋਵੇਗਾ, ਚੰਗਾ ਜਾਂ ਮਾੜਾ। ਜੇ ਆਪਾਂ ਨੂੰ ਇਹ ਗੱਲ ਸਮਝ ਆ ਗਈ ਨਾ, ਆਪਾਂ ਨੂੰ ਸਾਰੀਆਂ ਗੱਲਾਂ ਸਮਝ ਆ ਜਾਣਗੀਆਂ, ਆਪਾਂ ਆਪ ਦੀਆਂ ਮੁਸ਼ਕਲਾਂ ਆਪ ਹੱਲ ਕਰਨੀਆਂ ਸ਼ੁਰੂ ਕਰ ਦੇਵਾਂਗੇ। ਸੋ ਇਹਦੇ ਲਈ ਵੀਡੀਓ ਨੂੰ ਚੰਗੀ ਤਰ੍ਹਾਂ ਜ਼ਰੂਰ ਦੇਖਿਓ। ਇਹਦੇ ਲਈ ਆਪਾਂ ਇੱਕ ਲੈ ਲੈਂਦੇ ਹਾਂ ਉਦਾਹਰਨ। ਉਦਾਹਰਨ ਦੇ ਤੌਰ ਤੇ ਮੰਨ ਲਓ ਕਦੇ ਆਪਾਂ ਨੂੰ ਬੁਖਾਰ ਹੋ ਜਾਂਦਾ, ਕਈ ਵਾਰੀ ਆਮ ਹੈ ਬੁਖਾਰ ਹੋਣਾ। ਬੁਖਾਰ ਦੇ ਵਿੱਚ ਆਪਾਂ ਨੂੰ ਕੀ ਹੁੰਦਾ ਹੈ, ਸਿਰ ਦਰਦ ਹੁੰਦਾ ਹੈ, ਜ਼ੁਕਾਮ ਹੁੰਦਾ ਹੈ, ਸਰੀਰ ਵਿੱਚ ਦਰਦ ਹੁੰਦਾ ਹੈ, ਗਲਾ ਦਰਦ ਹੁੰਦਾ ਹੈ, ਇਹੀ ਚੀਜ਼ਾਂ ਹੁੰਦੀਆਂ। ਤੇ ਕਈ ਵਾਰੀ ਆਪਾਂ ਇੰਨੇ ਕੁ ਜ਼ਿਆਦਾ ਯਾਨੀ ਕਿ ਬੁਖਾਰ ਦੇ ਵਿੱਚ ਉਲਝ ਜਾਂਦੇ ਹਾਂ ਵੀ ਆਪਾਂ 5-6 ਦਿਨ, ਕਈ ਵਾਰੀ ਹਫ਼ਤਾ ਵੀ ਇਹ ਪ੍ਰੋਬਲਮ ਨੂੰ ਫੇਸ ਕਰਦੇ ਹਾਂ। ਠੀਕ ਹੈ ਜੀ, ਆਪਾਂ ਦਵਾਈ ਖਾਂਦੇ ਰਹਿੰਦੇ ਹਾਂ। ਕਈ ਵਾਰੀ ਆਪਾਂ ਤੁਰਦੇ ਫਿਰਦੇ ਹੌਲੀ ਹੌਲੀ ਗੇਟ ਤੱਕ ਚਲੇ ਜਾਂਦੇ ਹਾਂ ਵੀ ਮੈਂ ਥੋੜ੍ਹਾ ਬਹੁਤਾ ਤੁਰਾਂ ਫਿਰਾਂ, ਤਾਂ ਜਦੋਂ ਆਂਢੀ ਗੁਆਂਢੀ ਆਪਾਂ ਨੂੰ ਦੇਖ ਲੈਂਦੇ ਨੇ, ਉਹ ਆਪਾਂ ਨੂੰ ਪੁੱਛਦੇ ਨੇ ਵੀ ਹੁਣ ਤੁਸੀਂ ਠੀਕ ਹੋ, ਬੁਖਾਰ ਸੀ, ਕਿਵੇਂ ਹੈ ਸਿਹਤ? ਅਸੀਂ ਕੀ ਕਹਿੰਦੇ ਹਾਂ ਅੱਗੋਂ, ਨਹੀਂ ਹਾਲੇ ਮੈਂ ਠੀਕ ਨਹੀਂ ਹਾਂ, ਹਾਲੇ ਤਾਂ ਉੱਦਾਂ ਦੀ ਹੋਈ ਹੈ ਸਿਹਤ, ਉਵੇਂ ਬੁਖਾਰ ਹੈ, ਸਰੀਰ ਬਹੁਤ ਟੁੱਟ ਰਿਹਾ, ਗਲਾ ਬਹੁਤ ਖਰਾਬ ਹੈ, ਜ਼ੁਕਾਮ ਵੀ ਹੈ, ਸਿਰ ਵੀ ਨਹੀਂ ਹਟਦਾ, ਸਾਰਾ ਦਿਨ ਦਰਦ ਹੁੰਦਾ ਰਹਿੰਦਾ, ਸਮਝ ਹੀ ਨਹੀਂ ਆ ਰਿਹਾ, ਦਵਾਈ ਵੀ ਲੈ ਰਹੇ ਹਾਂ ਵੀ ਠੀਕ ਕਿਉਂ ਨਹੀਂ ਹੋ ਰਹੇ। ਫਿਰ ਅੱਗੋਂ ਬੋਲਦੇ ਨੇ ਤੁਸੀਂ ਹੋਰ ਕਿਸੇ ਡਾਕਟਰ ਨੂੰ ਦਿਖਾ ਲਓ।
ਫਿਰ ਆਪਾਂ ਕਹਿੰਦੇ ਹਾਂ ਦੇਖਦੇ ਹਾਂ, ਨਹੀਂ ਅਸਰ ਹੋਇਆ, ਨਹੀਂ ਠੀਕ ਹੋਇਆ ਤਾਂ ਫਿਰ ਕਿਸੇ ਹੋਰ ਨੂੰ ਦਿਖਾਵਾਂਗੇ, ਹੈ ਨਾ? ਇਹੀ ਆਮ ਚੀਜ਼ ਹੁੰਦੀ ਆ। ਫਿਰ ਆਪਾਂ ਵਾਪਸ ਆਪਦੇ ਮੰਜੇ ਤੇ ਆ ਜਾਂਦੇ ਹਾਂ, ਉਹ ਆਪਣੇ ਅੰਦਰ ਚਲੇ ਜਾਂਦਾ ਘਰ ਦੇ, ਉਹਨੂੰ ਘਰ ਦੇ ਦੂਸਰੇ ਮੈਂਬਰ ਪੁੱਛਦੇ ਨੇ ਵੀ ਕੀ ਹੋਇਆ, ਕਿਹਦੇ ਨਾਲ ਗੱਲ ਕਰ ਰਹੇ ਸੀ, ਹੈ ਨਾ? ਫਿਰ ਉਹ ਦੱਸਦੇ ਨੇ ਅੱਗੇ ਆਪਦੇ ਪਰਿਵਾਰ ਨੂੰ ਵੀ ਮੈਂ ਤਾਂ ਉਹਨੂੰ ਪੁੱਛ ਰਿਹਾ ਸੀ ਵੀ ਸਿਹਤ ਕਿਵੇਂ ਆ, ਤਾਂ ਫਿਰ ਉਹ ਪੁੱਛਦੇ ਨੇ ਵੀ ਕਿਵੇਂ ਆ, ਠੀਕ ਹੈ? ਫਿਰ ਉਹ ਵੀ ਅੱਗੇ ਉਹੀ ਚੀਜ਼ ਰਿਪੀਟ ਕਰਦੇ ਨੇ ਵੀ ਨਹੀਂ, ਉਹ ਠੀਕ ਨਹੀਂ ਆ, ਉਹਨੇ ਕਿਹਾ ਵੀ ਦਵਾਈ ਅਸਰ ਨਹੀਂ ਕਰ ਰਹੀ, ਉਸੇ ਤਰੀਕੇ ਨਾਲ ਦਰਦ ਹੋ ਰਿਹਾ ਸਰੀਰ ਦੇ ਵਿੱਚ, ਮੈਂ ਉਹਨੂੰ ਰਾਏ ਦਿੱਤੀ ਹੈ ਵੀ ਤੂੰ ਡਾਕਟਰ ਹੋਰ ਚੇਂਜ ਕਰ ਲੈ। ਇਹ ਚੀਜ਼ਾਂ ਹੁੰਦੀਆਂ ਨਾ, ਆਪਾਂ ਕਿਸੇ ਨੂੰ ਦੱਸ ਰਹੇ ਹਾਂ, ਫਿਰ ਅੱਗੇ ਉਹ ਆਪਦੇ ਪਰਿਵਾਰ ਨੂੰ ਦੱਸ ਰਹੇ ਆ, ਫਿਰ ਉਹਨਾਂ ਦੇ ਵਿੱਚ ਵੀ ਉਸ ਨੂੰ ਲੈ ਕੇ ਚਰਚਾ ਹੋ ਰਹੀ ਆ। ਹੁਣ ਉਹ ਗੱਲ ਬਾਰ-ਬਾਰ ਬਾਰ-ਬਾਰ ਆਪਾਂ ਬੋਲੀ ਜਾ ਰਹੇ ਹਾਂ, ਲਗਾਤਾਰ ਇੱਕ ਮੰਤਰ ਦੀ ਤਰ੍ਹਾਂ ਬੋਲੀ ਜਾ ਰਹੇ ਹਾਂ, ਇੱਕ ਜਾਪ ਦੀ ਤਰ੍ਹਾਂ ਬੋਲੀ ਜਾ ਰਹੇ ਹਾਂ। ਜਿਵੇਂ ਆਪਾਂ ਇੱਕ ਕੋਈ ਮੰਤਰ ਜਪ ਰਹੇ ਹੁੰਦੇ ਹਾਂ ਬਾਰ-ਬਾਰ, ਹਨਾ? ਕੋਈ ਰਿਸ਼ਤੇਦਾਰ ਦਾ ਫੋਨ ਆ ਜੇ, ਆਪਾਂ ਉਹਨੂੰ ਦੱਸਣ ਲੱਗ ਜਾਂਦੇ ਹਾਂ, ਫਿਰ ਉਹ ਰਿਪੀਟ ਹੋ ਗਈ। ਤੁਸੀਂ ਮੰਨ ਲਓ ਜਦੋਂ ਬਿਮਾਰ ਹੁੰਦੇ ਆ ਨਾ ਆਪਾਂ, ਨੋਰਮਲ ਜਿਹੀ ਗੱਲ ਹੈ, ਆਪਾਂ ਦਿਨ ਦੇ ਵਿੱਚ 4 ਤੋਂ 5 ਵਾਰ ਇਹ ਚੀਜ਼ ਬੋਲ ਹੀ ਦਿੰਦੇ ਹਾਂ ਵੀ ਮੈਂ ਠੀਕ ਨਹੀਂ ਹਾਂ, ਮੈਂ ਠੀਕ ਨਹੀਂ ਹਾਂ, ਮੈਂ ਠੀਕ ਨਹੀਂ ਹਾਂ। ਹੁਣ ਕੀ ਹੁੰਦਾ ਉਸ ਚੀਜ਼ ਦੇ ਵਿੱਚ, ਤੁਸੀਂ ਨੈਗੇਟਿਵਿਟੀ ਫੈਲਾ ਲਈ ਆਪਣੇ ਆਲੇ ਦੁਆਲੇ, ਮਾਹੌਲ ਨੈਗੇਟਿਵ ਹੋ ਗਿਆ, ਹੈ ਨਾ? ਜਿਹੜਾ ਸਮਾਂ ਦੀ ਬਲਕਿ ਉਸ ਨੈਗੇਟਿਵਿਟੀ ਦੇ ਵਿੱਚ ਹੋਰ ਬੰਦਾ ਵੀ ਬੈਠਾ ਹੋਊਗਾ ਨਾ, ਉਹ ਵੀ ਨੈਗੇਟਿਵ ਹੋਣਾ ਸ਼ੁਰੂ ਹੋ ਜਾਊਗਾ, ਉਹਨੂੰ ਵੀ ਮਹਿਸੂਸ ਹੋਣ ਲੱਗ ਜਾਊਗਾ ਕਿ ਮੈਂ ਠੀਕ ਨਹੀਂ ਹਾਂ, ਮੈਨੂੰ ਵੀ ਪ੍ਰੋਬਲਮ ਹੋਣੀ ਸ਼ੁਰੂ ਹੋ ਗਈ। ਸੁਭਾਵਿਕ ਹੈ, ਤੁਸੀਂ ਕਦੇ ਇਹ ਚੀਜ਼ਾਂ ਦੇ ਘਰ 'ਚ ਦੇਖੀ ਹੋਣੀ ਹੈ, ਜਦੋਂ ਕਿਸੇ ਬੰਦੇ ਨੂੰ ਬੁਖਾਰ ਹੋ ਜਾਂਦਾ, ਜ਼ੁਕਾਮ ਹੋ ਜਾਂਦਾ, ਗਲਾ ਖਰਾਬ ਹੋ ਜਾਂਦਾ ਨਾ, ਤਾਂ ਜਦੋਂ ਉਹ 2-3 ਦਿਨ ਇਹ ਚੀਜ਼ ਬੋਲਦਾ ਰਹਿੰਦਾ ਤਾਂ ਤੀਜੇ ਚੌਥੇ ਦਿਨ ਦੂਸਰਾ ਬੰਦਾ ਕਹਿੰਦਾ ਮੈਨੂੰ ਵੀ ਹੋ ਗਿਆ, ਮੈਨੂੰ ਵੀ ਜ਼ੁਕਾਮ ਹੋ ਗਿਆ, ਮੇਰਾ ਵੀ ਗਲਾ ਖਰਾਬ ਹੋ ਗਿਆ। ਕਿਉਂ? ਕਿਉਂਕਿ ਬਾਰ-ਬਾਰ ਉਹ ਨੈਗੇਟਿਵਿਟੀ ਆਪਾਂ ਫੈਲਾਈ ਜਾ ਰਹੇ ਹਾਂ, ਉਹ ਨੈਗੇਟਿਵਿਟੀ ਉਸ ਬੰਦੇ ਤੱਕ ਪਹੁੰਚ ਚੁੱਕੀ ਆ। ਫਿਰ ਹੌਲੀ-ਹੌਲੀ ਕਰਦੇ ਉਹ ਬੰਦਾ ਵੀ ਬੋਲਣਾ ਸ਼ੁਰੂ ਕਰ ਦਿੰਦਾ, ਹੁਣ ਦੇਖੀ ਤੂੰ ਇਹ ਬਿਮਾਰੀ ਲੈ ਕੇ ਆਇਆ, ਹੁਣ ਸਾਰੇ ਇੱਕ ਵਾਰੀ ਇਹ ਬਿਮਾਰੀ ਨਾਲ ਡਿੱਗਣਗੇ। ਬੜੇ ਆਪਾਂ ਵਿਸ਼ਵਾਸ ਦੇ ਨਾਲ ਉਹ ਚੀਜ਼ ਬੋਲਦੇ ਹਾਂ, ਕੌਨਫੀਡੈਂਸ ਦੇ ਨਾਲ ਉਹ ਚੀਜ਼ ਬੋਲਦੇ ਹਾਂ, ਫਿਰ ਉਹ ਚੀਜ਼ ਹੁੰਦੀ ਹੈ, ਹੁੰਦੀ ਹੈ ਨਾ। ਤੇ ਜੇ ਆਪਾਂ ਇਸ ਦੇ ਉਲਟ ਕਰਨਾ ਸ਼ੁਰੂ ਕਰ ਦਿੰਦੇ ਹਾਂ, ਕਈ ਵਾਰੀ ਆਪਾਂ ਇੱਦਾਂ ਦੇ ਲੋਕ ਵੀ ਦੇਖੇ ਹੋਣੇ ਜਿਨ੍ਹਾਂ ਨੂੰ ਕੈਂਸਰ ਤੱਕ ਦੀ ਬਿਮਾਰੀ ਆ, ਤੇ ਜਦੋਂ ਉਹਨਾਂ ਨੂੰ ਕੋਈ ਪੁੱਛਦਾ ਤੁਸੀਂ ਕਿਵੇਂ ਹੋ, ਉਹਨਾਂ ਨੂੰ ਡਾਕਟਰ ਨੇ ਕਿਹਾ ਹੁੰਦਾ ਵੀ ਹੌਸਲਾ ਰੱਖਣਾ, ਹਿੰਮਤ ਰੱਖਣੀ ਹੈ, ਦਵਾਈ ਫਿਰ ਅਸਰ ਕਰੂਗੀ, ਤਾਂ ਉਹ ਕਈ ਵਾਰੀ ਆਪਾਂ ਨੂੰ ਕੀ ਜਵਾਬ ਦਿੰਦੇ ਆ, ਬਿਲਕੁਲ ਠੀਕ ਆ, ਤੰਦਰੁਸਤ ਆ। ਤੇ ਜਦੋਂ ਆਪਾਂ ਉਹਨੂੰ ਪੁੱਛਦੇ ਹਾਂ ਵੀ ਅਸੀਂ ਸੁਣਿਆ ਸੀ ਤੁਹਾਨੂੰ ਆਹ ਪ੍ਰੋਬਲਮ ਹੈ, ਉਹ ਕਹਿੰਦੇ ਨਹੀਂ ਨਹੀਂ ਇਹ ਤਾਂ ਬਸ ਠੀਕ ਹੈ, ਡਾਕਟਰ ਨੇ ਕਿਹਾ ਹੁਣ ਮੈਂ ਬਿਲਕੁਲ ਠੀਕ ਆ। ਤੇ ਆਪਾਂ ਕਈ ਵਾਰੀ ਇਹ ਚੀਜ਼ ਦੇਖਦੇ ਵੀ ਹਾਂ ਵੀ ਕਈ ਵਾਰੀ ਕੋਈ ਇਨਸਾਨ ਦੂਸਰੀ ਤੀਸਰੀ ਸਟੇਜ ਦੇ ਵਿੱਚੋਂ ਵੀ ਇਸ ਬਿਮਾਰੀ ਨੂੰ ਲੜ ਕੇ ਹਰਾ ਦਿੰਦਾ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਹੈ ਪੋਜ਼ੀਟਿਵਿਟੀ, ਕਿਉਂਕਿ ਉਹ positive ਸੋਚ ਰਿਹਾ, ਉਹਨੂੰ ਪਤਾ ਵੀ ਮੈਂ ਇਸ ਨੂੰ ਹਰਾ ਸਕਦਾ, ਮੈਂ ਸਿਹਤਮੰਦ ਹਾਂ, ਮੈਂ ਠੀਕ ਹਾਂ, ਮੈਨੂੰ ਕੋਈ ਪ੍ਰੋਬਲਮ ਨਹੀਂ। ਲੇਕਿਨ ਦੂਸਰੀ ਸਾਈਡ ਇੱਕ ਬੁਖਾਰ ਵਾਲਾ ਬੰਦਾ ਵੀ ਵਾਰ-ਵਾਰ ਉਹ ਚੀਜ਼ ਬੋਲੀ ਜਾ ਰਿਹਾ, ਉਹ ਨਾ ਸਿਰਫ ਆਪ ਹੋਰ ਬਿਮਾਰ ਪੈ ਰਿਹਾ ਬਲਕਿ ਆਸ ਦੇ ਜਿਹੜੇ ਕੋਲ ਲੋਕ ਨੇ ਉਹਨਾਂ ਨੂੰ ਵੀ ਬਿਮਾਰ ਕਰ ਰਿਹਾ।
ਸੋ ਜੇ ਆਪਾਂ ਜਿਹੜੀ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਅਗਰ ਤੁਸੀਂ ਇਹਨੂੰ ਰੋਜ਼ ਫੋਲੋ ਕਰਨ ਲੱਗ ਜਾਂਦੇ ਹੋ, ਦਿਨ ਦੇ ਵਿੱਚ 4 ਵਾਰੀ ਇਹਨੂੰ ਬੋਲਦੇ ਹੋ, ਰੋਜ਼ ਬੋਲਦੇ ਹੋ, ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਫਿਰ ਆਸੇ-ਪਾਸੇ ਪੋਜ਼ਿਟਿਵਿਟੀ ਫੈਲਣੀ ਸ਼ੁਰੂ ਹੋ ਜੂਗੀ। ਠੀਕ ਹੈ ਜੀ। ਪੋਜ਼ਿਟਿਵਿਟੀ ਫੈਲਣ ਦੇ ਨਾਲ ਕੀ ਹੋਊਗਾ ਕਿ ਉਸ ਘਰ ਦਾ ਮਾਹੌਲ ਅਲੱਗ ਹੋ ਜਾਊਗਾ, tension ਫ੍ਰੀ ਹੋ ਜਾਊਗਾ, ਠੀਕ ਹੈ, ਤਣਾਅ ਮੁਕਤ ਹੋ ਜਾਊਗਾ। ਇਸ ਦਾ ਸਾਡੀ ਜ਼ਿੰਦਗੀ 'ਤੇ ਬਹੁਤ ਸੋਹਣਾ ਅਸਰ ਪੈਂਦਾ। ਅਸੀਂ ਵੱਡੀਆਂ ਵੱਡੀਆਂ ਪ੍ਰੋਬਲਮਸ ਨੂੰ ਵੀ ਫਿਰ ਬਹੁਤ ਛੋਟੀਆਂ ਸਮਝਣ ਲੱਗ ਜਾਂਦੇ ਹਾਂ। ਠੀਕ ਹੈ ਜੀ। ਹੁਣ ਤੁਸੀਂ ਇੱਦਾਂ ਕਰੋ, ਇੱਕ ਕਾਪੀ ਲੈ ਲਓ, ਉਸ 'ਤੇ ਨੋਟ ਕਰ ਲਓ। ਮੈਂ ਬੋਲਦੀ ਹਾਂ, ਮੈਂ ਸਿਰਫ ਇੱਕ ਤੁਹਾਨੂੰ ਐਗਜ਼ਾਮਪਲ ਦੇ ਰਹੀ ਹਾਂ ਵੀ ਇੱਦਾਂ ਲਿਖਣਾ। ਲਿਖ ਤੁਸੀਂ ਆਪਣੇ ਹਿਸਾਬ ਨਾਲ ਵੀ ਸਕਦੇ ਹੋ ਜੋ ਤੁਹਾਡੀ ਪ੍ਰੋਬਲਮ ਹੈ, ਪੜ੍ਹਾਈ ਦੇ ਸੰਬੰਧਿਤ ਹੈ, ਤੁਹਾਡਾ ਪੜ੍ਹਾਈ 'ਚ ਮਨ ਨਹੀਂ ਲੱਗਦਾ, ਜਾਂ ਮੰਨ ਲਓ ਕੋਈ ਕਾਰੋਬਾਰ ਹੈ, ਉਸ ਨੂੰ ਲੈ ਕੇ ਤੁਹਾਨੂੰ tension ਹੈ ਵੀ ਪਤਾ ਨਹੀਂ ਇਹ ਚੱਲੂਗਾ ਕਿ ਨਹੀਂ ਚੱਲੂਗਾ। positive ਸੋਚਣਾ ਹਮੇਸ਼ਾ। ਮਿਹਨਤ ਵੀ ਕਰਨੀ ਹੈ, ਇਹ ਵੀ ਨਹੀਂ ਵੀ ਮਿਹਨਤ ਨਹੀਂ ਕਰਨੀ, ਮਿਹਨਤ ਵੀ ਕਰਨੀ ਹੈ, ਆਪਣਾ ਕੰਮ ਵੀ ਕਰਨਾ, ਉਸਦੇ ਨਾਲ ਨਾਲ positive ਸੋਚਣਾ ਵੀ ਹਾਂ ਮੈਂ ਜੋ ਕਰ ਰਿਹਾ ਮੈਂ ਇਹਦੇ ਵਿੱਚ ਕਾਮਯਾਬ ਹੋਊਂਗਾ, ਤਾਂ ਫਿਰ ਉਹਦਾ ਰਿਜ਼ਲਟ ਤੁਹਾਨੂੰ positive ਮਿਲੂਗਾ। ਹੁਣ ਲਿਖਣਾ ਕੀ ਹੈ, ਮੈਂ ਐਗਜ਼ਾਮਪਲ ਦੇ ਰਹੀ ਹਾਂ ਤੁਹਾਨੂੰ, ਤੁਸੀਂ ਦੇਖ ਲਿਓ ਵੀ ਤੁਸੀਂ ਕਿੱਦਾਂ ਲਿਖਣਾ। ਜਿਵੇਂ ਮੈਂ ਸਭ ਤੋਂ ਪਹਿਲਾਂ ਆਪਣਾ ਨਾਮ ਲਿਖਿਆ, ਮੈਂ harpreet kaur, ਮੇਰੀ ਜ਼ਿੰਦਗੀ ਵਿੱਚ ਬਹੁਤ ਸਕੂਨ ਹੈ। ਇਹ ਚੀਜ਼ ਲਿਖਣ ਤੋਂ ਬਾਅਦ ਤੁਸੀਂ ਜਦੋਂ ਬੋਲਣਾ ਹੁੰਦਾ ਨਾ, ਨਾਮ ਤੁਸੀਂ ਆਪਣਾ ਲਿਖਣਾ, ਮੈਂ ਇੱਥੇ ਆਪਣਾ ਲਿਖਿਆ, ਤਾਂ ਤੁਸੀਂ ਅੱਖਾਂ ਬੰਦ ਕਰਕੇ ਧਿਆਨ ਇੱਕ ਜਗ੍ਹਾ ਟਿਕਾ ਕੇ, ਮਨ ਨੂੰ ਸ਼ਾਂਤ ਕਰਕੇ, ਦਿਮਾਗ ਨੂੰ ਸ਼ਾਂਤ ਕਰਕੇ ਇਹ ਚੀਜ਼ਾਂ ਬੋਲਣੀਆਂ। ਲਿਖਣ ਲਈ ਤਾਂ ਮੈਂ ਤੁਹਾਨੂੰ ਤਾਂ ਕਿਹਾ ਵੀ ਤਾਂ ਕਿ ਤੁਹਾਨੂੰ ਯਾਦ ਰਹੇ ਵੀ ਅਸੀਂ ਕਿੱਦਾਂ ਬੋਲਣਾ। ਠੀਕ ਹੈ ਜੀ। ਤੁਸੀਂ ਅਗਰ ਬਿਨਾਂ ਲਿਖੇ ਵੀ ਯਾਦ ਰੱਖ ਸਕਦੇ ਹੋ ਤਾਂ ਉੱਦਾਂ ਵੀ ਬੋਲ ਸਕਦੇ ਹੋ, ਜ਼ਰੂਰੀ ਨਹੀਂ ਹੈ ਵੀ ਲਿਖ ਕੇ ਹੀ ਬੋਲਣਾ। ਮੈਂ ਸਿਰਫ ਇੱਥੇ ਲਿਖਿਆ ਤਾਂ ਹੈ ਤਾਂ ਕਿ ਮੈਨੂੰ ਯਾਦ ਰਹੇ ਮੈਂ ਤੁਹਾਨੂੰ ਬੋਲਣਾ ਕੀ ਆ, ਹਨਾ। ਇੱਥੇ ਮੈਂ ਲਿਖਿਆ ਵੀ ਮੈਂ harpreet kaur, ਮੇਰੀ ਜ਼ਿੰਦਗੀ ਵਿੱਚ ਬਹੁਤ ਸਕੂਨ ਹੈ। ਇੱਦਾਂ ਬੜੇ ਆਰਾਮ ਨਾਲ ਬੋਲਣਾ, ਕਾਹਲ ਨਹੀਂ ਕਰਨੀ, ਰਿਲੈਕਸ ਹੋ ਕੇ ਬੋਲਣਾ। ਮੇਰੀ ਜ਼ਿੰਦਗੀ ਤਣਾਅ ਮੁਕਤ ਹੈ, ਮੇਰੀ ਜ਼ਿੰਦਗੀ ਵਿੱਚ ਕੋਈ tension ਨਹੀਂ ਹੈ। ਮੈਂ ਬਹੁਤ ਖੁਸ਼ ਹਾਂ ਕਿਉਂਕਿ ਮੇਰੀਆਂ ਸਾਰੀਆਂ ਮੁਸੀਬਤਾਂ ਤੇ ਰੁਕਾਵਟਾਂ ਮੇਰੇ ਤੋਂ ਦੂਰ ਜਾ ਰਹੀਆਂ ਹੈ। ਮੈਨੂੰ ਪੂਰਾ ਵਿਸ਼ਵਾਸ ਹੈ ਕਿ ਇਹ ਸਾਰੀਆਂ ਮੁਸੀਬਤਾਂ ਤੇ ਰੁਕਾਵਟਾਂ ਮੇਰੀ ਜ਼ਿੰਦਗੀ ਤੋਂ ਬਹੁਤ ਦੂਰ ਚਲੀਆਂ ਜਾਣਗੀਆਂ। ਮੈਂ ਪੂਰਾ ਵਿਸ਼ਵਾਸ ਕਰਦੀ ਹਾਂ, ਇਸ ਨੂੰ ਪੂਰਾ ਮੰਨਦੀ ਹਾਂ। ਮੇਰੇ ਸਰੀਰ ਤੇ ਦਿਮਾਗ ਇੱਕਦਮ ਸ਼ਾਂਤ ਹੋ ਰਹੇ ਆ। ਮੈਨੂੰ ਪੂਰਾ ਵਿਸ਼ਵਾਸ ਹੈ ਕਿ ਮੇਰਾ ਦਿਮਾਗ ਬਿਲਕੁਲ ਸ਼ਾਂਤ ਹੋ ਜਾਵੇਗਾ। ਮੈਂ ਬਹੁਤ ਖੁਸ਼ ਹਾਂ ਤੇ ਬਹੁਤ ਹਲਕਾ ਮਹਿਸੂਸ ਕਰ ਰਹੀ ਹਾਂ। ਮੈਨੂੰ ਕੋਈ ਬਿਮਾਰੀ ਨਹੀਂ ਹੈ। ਮੈਨੂੰ ਪੂਰਾ ਵਿਸ਼ਵਾਸ ਹੈ ਕਿ ਮੈਨੂੰ ਕਦੇ ਵੀ ਕੋਈ ਵੀ ਬਿਮਾਰੀ ਨਹੀਂ ਹੋਵੇਗੀ। ਮੈਨੂੰ ਪੂਰਾ ਪੱਕਾ ਵਿਸ਼ਵਾਸ ਹੈ। ਮੈਂ ਬਿਲਕੁਲ ਤੰਦਰੁਸਤ ਹਾਂ, ਮੈਂ ਬਿਲਕੁਲ ਠੀਕ ਹਾਂ ਤੇ ਬਹੁਤ ਖੁਸ਼ ਹਾਂ। ਕੁਦਰਤ ਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ ਹੈ। ਤੁਸੀਂ ਕੁਦਰਤ ਦੀ ਜਗ੍ਹਾ ਸ੍ਰਿਸ਼ਟੀ ਜਾਂ ਬ੍ਰਹਮੰਡ ਦਾ ਇਸਤੇਮਾਲ ਕਰ ਸਕਦੇ ਹੋ, ਉਹ ਸ਼ਬਦ ਵੀ ਲਿਖ ਸਕਦੇ ਹੋ। ਮੈਂ ਇੱਥੇ ਕੁਦਰਤ ਸ਼ਬਦ ਲਿਖਿਆ। ਤੁਸੀਂ ਕੁਦਰਤ ਦੀ ਜਗ੍ਹਾ ਬ੍ਰਹਮੰਡ ਜਾਂ ਸ੍ਰਿਸ਼ਟੀ ਇਹ ਸ਼ਬਦ ਲਿਖ ਸਕਦੇ ਹੋ। ਬ੍ਰਹਮੰਡ ਕੀ ਹੁੰਦਾ? ਪੂਰਾ ਵਾਤਾਵਰਨ ਜਿਸ ਨੂੰ ਆਪਾਂ ਕਹਿ ਦਿੰਦੇ ਹਾਂ, ਜਿਸ ਦੇ ਪਰਮਾਤਮਾ ਦੀ ਮਿਹਰ ਥੱਲੇ ਜੋ ਚੱਲ ਰਿਹਾ ਸਭ ਕੁਛ, ਠੀਕ ਹੈ ਜੀ। ਸੋ ਮੈਂ ਕੁਦਰਤ, ਕਿਉਂਕਿ ਮੈਨੂੰ ਕੁਦਰਤ ਨਾਲ ਬੜਾ ਪਿਆਰ ਹੈ, ਮੈਨੂੰ ਗ੍ਰੀਨਰੀ ਜਿਹੜੀ ਹੈਗੀ ਆ, ਹਰੇਵਾਈ ਮੈਨੂੰ ਬਹੁਤ ਸੋਹਣੀ ਲੱਗਦੀ ਆ, ਸੋ ਤਾਂ ਕਰਕੇ ਮੈਂ ਇੱਥੇ ਕੁਦਰਤ ਬਾਰੇ ਲਿਖਿਆ। ਮੈਂ ਬਹੁਤ ਖੁਸ਼ ਹਾਂ ਕਿ ਕੁਦਰਤ ਮੇਰੇ ਸਾਰੇ ਸੁਪਨੇ ਪੂਰੇ ਕਰ ਰਹੀ ਹੈ। ਮੈਂ ਕੁਦਰਤ ਦਾ ਧੰਨਵਾਦ ਕਰਦੀ ਹਾਂ। ਧੰਨਵਾਦ, ਧੰਨਵਾਦ, ਧੰਨਵਾਦ। ਇਹ ਚੀਜ਼ ਤੁਸੀਂ ਹਰ ਰੋਜ਼ ਬੋਲਣੀ ਆ, ਸਵੇਰੇ ਉੱਠ ਕੇ ਬੈੱਡ ਤੋਂ ਪੈਰ ਲਾਹੁਣ ਤੋਂ ਪਹਿਲਾਂ ਇੱਕ ਵਾਰੀ, ਕਿਉਂਕਿ ਉਸ ਟਾਈਮ ਸਾਡਾ ਦਿਮਾਗ ਜਿਹੜਾ ਹੁੰਦਾ ਉਹ ਨੈਗੇਟਿਵ ਨਹੀਂ ਸੋਚ ਰਿਹਾ ਹੁੰਦਾ, ਬਹੁਤ ਰਿਲੈਕਸ ਹੁੰਦਾ, ਸ਼ਾਂਤ ਹੁੰਦਾ ਸਾਡਾ ਦਿਮਾਗ ਉਸ ਟਾਈਮ। ਸੋ ਜੋ ਆਪਾਂ ਉਹਨੂੰ ਗੱਲ ਕਹਿੰਦੇ ਆ, ਉਹ ਬਹੁਤ ਛੇਤੀ ਨਾਲ ਉਸ ਟਾਈਮ ਉਸ ਗੱਲ ਨੂੰ ਫੜਦਾ ਹੈ। ਉਸ ਤੋਂ ਬਾਅਦ ਦਿਨ ਵਿੱਚ ਤੁਸੀਂ 2 ਵਾਰ, ਫਿਰ ਰਾਤ ਨੂੰ ਸੌਂਦੇ ਟਾਈਮ ਜਦੋਂ ਸੌਣਾ ਹੈ ਤੁਸੀਂ ਬੋਲ ਕੇ ਨਾਲ ਦੀ ਨਾਲ ਪੈ ਜਾਣਾ ਹੈ। ਕਾਪੀ ਤੁਸੀਂ ਸਾਈਡ 'ਤੇ ਰੱਖ ਦੇਣੀ ਹੈ। ਇਹ ਨਹੀਂ ਵੀ ਬੋਲਣ ਤੋਂ ਬਾਅਦ ਫਿਰ ਤੁਸੀਂ ਤੁਰ ਫਿਰ ਰਹੇ ਹੋ, ਤੁਸੀਂ ਕੰਮ ਕਰ ਰਹੇ ਹੋ, ਨਹੀਂ, ਕੰਮ ਖਤਮ ਕਰਕੇ ਸਾਰਾ ਜਦੋਂ ਤੁਸੀਂ ਬਿਲਕੁਲ ਪੈਣ ਦੀ ਤਿਆਰੀ ਆ, ਤੁਸੀਂ ਜਦੋਂ ਲਾਈਟ ਬੰਦ ਕਰਨੀ ਆ, ਕਾਪੀ ਸਾਈਡ 'ਤੇ ਰੱਖਣੀ ਆ, ਤੁਸੀਂ ਉਸ ਟਾਈਮ ਨਾਲ ਦੀ ਨਾਲ ਪੈ ਜਾਣਾ। ਜੇ ਤੁਹਾਨੂੰ ਇਹ ਚੀਜ਼ ਮੂੰਹ ਜ਼ਬਾਨੀ ਯਾਦ ਹੋ ਗਈ, ਫਿਰ ਕਾਪੀ ਦੀ ਵੀ ਜ਼ਰੂਰਤ ਨਹੀਂ, ਤੁਸੀਂ ਵੈਸੇ ਹੀ ਇਹਨੂੰ ਬੋਲ ਸਕਦੇ ਹੋ। ਨਾ ਸਿਰਫ ਤੁਸੀਂ ਦਿਨ ਵਿੱਚ 4 ਵਾਰ ਬੋਲ ਸਕਦੇ ਹੋ, ਤੁਸੀਂ 5 ਵਾਰੀ ਵੀ ਬੋਲ ਸਕਦੇ ਹੋ, 6 ਵਾਰੀ ਵੀ ਬੋਲ ਸਕਦੇ ਹੋ, ਤੁਸੀਂ ਚਾਹੋ ਤਾਂ ਤੁਸੀਂ 3 ਵਾਰੀ ਵੀ ਬੋਲ ਸਕਦੇ ਹੋ। ਮੈਂ ਇੱਥੇ ਵੈਸੇ ਹੀ ਗੱਲ 4 ਵਾਰੀ ਦੀ ਕਹੀ ਆ। ਜਦੋਂ ਤੁਸੀਂ ਇਹ ਗੱਲ ਰੋਜ਼ ਬੋਲਣੀ ਸ਼ੁਰੂ ਕਰ ਦੇਵੋਗੇ ਤੁਸੀਂ, ਮੈਂ ਤਾਂ ਇੱਥੇ ਗੱਲ ਕੀਤੀ ਹੈ ਨਾ ਵੀ ਇੰਨੇ ਦਿਨਾਂ ਦੇ ਵਿੱਚ ਮੁਸੀਬਤਾਂ ਖਤਮ ਹੋਈਆਂ ਹਨਾ, ਪਰ ਤੁਸੀਂ ਚਾਹੋ ਤਾਂ ਤੁਹਾਡੀਆਂ ਸਾਰੀਆਂ ਮੁਸ਼ਕਿਲਾਂ 2 ਦਿਨਾਂ ਵਿੱਚ ਖਤਮ ਹੋ ਸਕਦੀਆਂ। 2 ਦਿਨਾਂ ਵਿੱਚ ਤੁਹਾਡੀਆਂ ਸਾਰੀਆਂ ਪ੍ਰੋਬਲਮਸ ਖਤਮ ਹੋ ਸਕਦੀਆਂ। ਜੋ ਤੁਹਾਨੂੰ ਦਿਮਾਗੀ ਤੌਰ 'ਤੇ ਜੋ tension ਦੇ ਰਹੀ ਹੈ ਚੀਜ਼, ਉਹ ਖਤਮ ਹੋ ਸਕਦੀ ਹੈ। ਜੋ ਤੁਹਾਨੂੰ ਸਰੀਰਕ ਤੌਰ 'ਤੇ ਕਸ਼ਟ ਦੇ ਰਹੀ ਹੈ, ਉਹ ਵੀ 2 ਦਿਨ ਵਿੱਚ ਖਤਮ ਹੋ ਸਕਦੀ ਹੈ। ਤੁਸੀਂ ਇਹਦਾ ਫਰਕ ਪਹਿਲੇ ਦਿਨ ਹੀ ਪੂਰੇ ਦਿਨ ਦਾ ਨਿਕਲ ਜਾਣ ਤੋਂ ਬਾਅਦ ਆਥਣ ਤੱਕ ਮਹਿਸੂਸ ਕਰ ਲਓਗੇ।
ਦਿਨ ਦੇ ਵਿੱਚ ਤੁਸੀਂ 3 ਵਾਰ ਅਗਰ ਇਹ ਚੀਜ਼ ਬੋਲੀ ਨਾ, ਆਥਣ ਵੇਲੇ ਤੁਸੀਂ ਦੇਖੋਗੇ ਤੁਹਾਡਾ ਮਾਈਂਡ, ਜਿਹੜਾ ਦਿਮਾਗ ਆ, ਉਹ ਕਿਤੇ ਨਾ ਕਿਤੇ ਰਿਲੈਕਸ ਹੋ ਗਿਆ, ਬਹੁਤ ਸ਼ਾਂਤ ਜਿਹਾ ਹੋ ਗਿਆ। ਉਹ ਹੁਣ ਉਸ ਚੀਜ਼ ਬਾਰੇ ਨਹੀਂ ਸੋਚ ਰਿਹਾ ਜਿਸ ਚੀਜ਼ ਦੀ ਤੁਹਾਨੂੰ tension ਸੀ। ਜਦੋਂ ਤੁਹਾਡੇ ਦਿਮਾਗ 'ਚੋਂ ਗੱਲ ਆਉਣ ਵੀ ਲੱਗੂਗੀ ਨਾ, ਤਾਂ ਤੁਸੀਂ ਆਪਣੇ ਆਪ ਨੂੰ ਉਸੇ ਟਾਈਮ positive ਸੋਚਣ ਲਈ ਕਹਿਣਾ, positive ਬੋਲਣਾ ਆਪਣੇ ਆਪ ਨੂੰ, ਉਸੇ ਟਾਈਮ ਦਿਮਾਗ ਨੂੰ ਰੋਕਣਾ। ਇਹਦੇ ਨਾਲ ਕੀ ਹੋਵੇਗਾ ਕਿ ਫਿਰ ਹੌਲੀ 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 ਦਿਮਾਗ ਨੈਗੇਟਿਵ ਚੀਜ਼ਾਂ ਨੂੰ ਛੱਡਦਾ ਜਾਵੇਗਾ, positive ਚੀਜ਼ਾਂ ਨੂੰ ਫੜਦਾ ਜਾਵੇਗਾ ਤੇ positive ਕੰਮ ਕਰਨਾ ਸ਼ੁਰੂ ਕਰ ਦੇਵੇਗਾ। ਠੀਕ ਹੈ ਜੀ। ਸੋ ਇਸ ਚੀਜ਼ ਨੂੰ ਤੁਸੀਂ ਅਗਰ ਕਰਦੇ ਹੋ ਰੋਜ਼, ਤਾਂ ਤੁਸੀਂ ਆਪ ਮਹਿਸੂਸ ਕਰੋਗੇ। ਮੈਂ ਕਈ ਵਾਰ ਕਮੈਂਟਾਂ ਵਿੱਚ ਵੀ ਕਿਹਾ ਵੀ ਬੋਲ ਕੇ ਦੇਖੋ, ਇੱਕ ਦਿਨ ਵਿੱਚ ਹੀ ਤੁਹਾਨੂੰ ਫਰਕ ਮਹਿਸੂਸ ਹੋਣਾ ਸ਼ੁਰੂ ਹੋ ਜਾਏਗਾ। ਮੈਂ ਤਾਂ ਇੱਥੇ ਫਿਰ ਵੀ ਕਈ ਦਿਨਾਂ ਦੀ ਗੱਲ ਕੀਤੀ ਆ, ਪਰ ਤੁਸੀਂ ਚਾਹੋ ਪੂਰੇ ਧਿਆਨ ਨਾਲ, ਪੂਰੇ ਸ਼ਾਂਤ ਮਨ ਨਾਲ, ਪੂਰੀ positive ਸੋਚ ਦੇ ਨਾਲ ਅਗਰ ਤੁਸੀਂ ਇਸ ਚੀਜ਼ਾਂ ਨੂੰ ਬੋਲੋਗੇ ਤਾਂ ਤੁਹਾਨੂੰ 1 ਤੋਂ 2 ਦਿਨ ਦੇ ਵਿੱਚ ਹੀ ਪੂਰਾ ਰਿਜ਼ਲਟ ਮਿਲ ਜੂਗਾ, ਮੈਂ ਗਾਰੰਟੀ ਦਿੰਦੀ ਹਾਂ। ਡਿਪੈਂਡ ਕਰਦਾ ਵੀ ਤੁਸੀਂ ਕਿੰਨਾ positive ਸੋਚ ਰੱਖ ਕੇ ਬੋਲਦੇ ਹੋ, ਕਿੰਨਾ ਸ਼ਾਂਤ ਮਨ ਨਾਲ ਇਸ ਚੀਜ਼ ਨੂੰ ਬੋਲਦੇ ਹੋ, ਤੇ ਜਦੋਂ ਤੁਹਾਡੇ ਮਨ ਦੇ ਵਿੱਚ ਨੈਗੇਟਿਵ ਸੋਚ ਆਉਂਦੀ ਹੈ, ਕਿੰਨੇ ਸਮਝਦਾਰੀ ਨਾਲ ਤੁਸੀਂ ਉਸ ਨੈਗੇਟਿਵ ਸੋਚ ਨੂੰ ਰੋਕਦੇ ਹੋ। ਇਹਦੇ ਨਾਲ ਫਿਰ ਕੀ ਹੋਵੇਗਾ, ਰੋਜ਼ ਜਦੋਂ ਤੁਸੀਂ ਬੋਲਦੇ ਜਾਵੋਗੇ ਨਾ, ਘਰ ਦੇ ਵਿੱਚ ਪੋਜ਼ਿਟਿਵਿਟੀ ਫੈਲਦੀ ਜਾਊਗੀ, ਜਾਂ ਕਮਰੇ ਵਿੱਚ ਬਹਿ ਕੇ ਬੋਲਦੇ ਹੋ ਉੱਥੇ ਵੀ ਪੋਜ਼ਿਟਿਵਿਟੀ ਫੈਲਦੀ ਜਾਊਗੀ। ਨਾ ਉਹ ਪੋਜ਼ਿਟਿਵਿਟੀ ਸਿਰਫ ਤੁਹਾਡੇ ਤੱਕ ਰਹੂਗੀ, ਬਲਕਿ ਉਸ ਕਮਰੇ ਦੇ ਵਿੱਚ ਜਾਂ ਉਸ ਘਰ ਦੇ ਵਿੱਚ ਜਿਹੜਾ ਵੀ ਇਨਸਾਨ ਹੋਊਗਾ ਉਸਦੀ ਸੋਚ ਵੀ ਆਟੋਮੈਟਿਕਲੀ positive ਹੋਣੀ ਸ਼ੁਰੂ ਹੋ ਜਾਊਗੀ, ਹੈ ਨਾ? ਤਾਂ ਘਰ ਦਾ ਮਾਹੌਲ ਹੀ ਅਲੱਗ ਹੋ ਜਾਏਗਾ। ਸੋ ਇਸ ਚੀਜ਼ ਨੂੰ ਕਰਕੇ ਜ਼ਰੂਰ ਦੇਖਿਓ ਤੇ ਫਿਰ ਉਸ ਤੋਂ ਬਾਅਦ ਅਗਰ ਤੁਹਾਨੂੰ ਕੋਈ ਫਰਕ ਮਹਿਸੂਸ ਹੋਇਆ ਤਾਂ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਇਦਾਂ ਦੀ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।